ਲਓ ਮਿੱਤਰੋ, ਆਪਾਂ ਨੂੰ ਆਪਣਾ ਭਰਾ ਮਿਲਿਆ, ਕਹਿੰਦੇ ਕਮੈਂਟਰ ਜੱਸ ਲਖਾਰੀ। ਹੋਰ ਬਾਈ, ਕੀ ਹਾਲ ਏ?
ਵਧੀਆ ਵੀਰੇ, ਵਧੀਆ।
ਹੋਰ ਕੀ ਕਹਿਣਾ ਚਾਹੋਗੇ ਦੁਨੀਆਦਾਰੀ ਨੂੰ? ਅੱਜ ਠੰਡ ਬਾਹਲੀ ਏ।
ਬਹੁਤ ਠੰਡ ਹੈ ਯਾਰ, ਬਹੁਤ ਠੰਡ ਹੈ।
2 ਦਿਨ ਹੋ ਗਏ, ਬਾਹਲੀ ਠੰਡ ਹੈ। ਕੀ ਕਹਿਣਾ ਚਾਹੋਗੇ ਫਿਰ, ਸ਼ਾਇਰੀ ਹੋ ਜੇ ਕੋਈ?
ਨਹੀਂ ਨਹੀਂ, ਸ਼ਾਇਰੀ ਨਹੀਂ, ਤੂੰ
ਨਹੀਂ ਨਹੀਂ, ਕਰ ਦੋ ਇੱਕ ਮਿੱਠੀ ਜੀ।
ਇਹ ਸੰਦੀਪ ਕੋਲੇ ਮਾਜਰੇ ਦਾ ਚੈਨਲ ਸਬਸਕ੍ਰਾਈਬ ਕਰ ਲਿਓ ਵੀਰੇ। ਲੈ ਮੇਰੇ ਤੇ ਵੀ ਕਰ ਦੇ।
ਆਏ ਹਾਏ, ਇਹ ਹੁੰਦਾ ਦੇਖੋ ਬਾਈ ਪਿਆਰ, ਬੰਦੇ ਨੇ ਆਪਣੀ ਜੇਬ 'ਚੋਂ ਦਿਆ ਮੈਨੂੰ ਕੱਢ ਕੇ ਫੋਨ, ਕਹਿੰਦਾ ਮੇਰੇ ਫੋਨ 'ਚ ਕਰ ਲਓ ਚੈਨਲ ਸਬਸਕ੍ਰਾਈਬ। ਆਹ ਦੇਖੋ ਸਾਡਾ ਭਰਾ ਇੱਧਰ ਗਲੀ। ਕਿੱਥੇ ਚੱਲੇ ਵੀਰੇ?
ਦੁੱਧ ਲੈਣ ਚੱਲੇ ਆ ਭਾਜੀ।
ਕਿੰਨਾ ਦੁੱਧ ਲੈ ਆਏ?
ਦੁੱਧ ਲਾਇਆ ਭਾਜੀ, 2 ਕਿਲੋ ਲਾਇਆ।
ਅੱਛਾ, 2 ਕਿਲੋ ਸਰ ਜਾਂਦਾ ਫਿਰ?
ਸਰ ਜਾਂਦਾ।
ਕਿਲੋ ਤੇਰੀ ਮੰਮੀ ਪੀ ਲੈਂਦੀ ਹੈ।
ਹਾਂ ਹਾਂ, ਫਿਰ ਬਾਕੀ ਆਪਾਂ ਪੀ ਲੈਂਦੇ ਆ ਵਿੱਚੋਂ।
ਅੱਛਾ, ਹੋਰ ਕੀ ਕਹਿਣਾ ਚਾਹੋਗੇ?
ਬਸ ਕੀ ਕਹਿਣਾ ਚਾਹਾਂਗੇ, ਆਪਣੇ ਭਰਾ ਚੈਨਲ ਸਬਸਕ੍ਰਾਈਬ ਕਰੋ।
ਅੱਛਾ, ਕੀ ਨਾਮ ਹੈ?
ਵੱਧ ਤੋਂ ਵੱਧ ਸ਼ੇਅਰ ਕਰੋ, ਸੰਦੀਪ ਕੋਲੇ ਮਾਜਰਾ।
ਆਏ ਹਾਏ, ਇੱਧਰ ਇੱਧਰ ਸਾਡਾ ਭਰਾ। ਇਹ ਸਾਡਾ ਭਰਾ ਕਹਿੰਦਾ ਭੈਣ ਦਿਲ ਤੇ ਪੱਥਰ ਰੱਖਿਆ ਹੋਇਆ ਇਹਨੇ, 2 ਦਿਨ ਹੋ ਗਏ ਨਹਾਤੇ ਨੂੰ, ਅੱਜ ਤੀਜਾ ਦਿਨ ਹੈ। ਖੋਹ ਲਈ ਜਵਾਕ ਦੀ ਚੀਜ਼। ਬੁਰਾ ਹਾਲ ਆ ਵੀ। ਦੇਖੋ ਜੱਸ ਲਖਾਰੀ ਕਮੈਂਟਰ ਹੈ ਜਿਹੜਾ, ਜਵਾਕਾਂ ਦੀ ਚੀਜ਼ ਖੋਹ ਰਿਹਾ, ਦੇਖੋ ਚੈੱਕ ਕਰੋ।
ਇਹਦੇ ਕੇਸ ਪਾ ਦਿਓ ਜਵਾਕਾਂ ਤੋਂ ਚੀਜ਼ ਖੋਹਣੇ ਦਾ।
10 ਰੁਪਏ ਲੇਜ਼ ਤੇ 10 ਰੁਪਏ ਮੰਗ। ਆਇਓ ਰਾ ਛੇਤੀ। ਲਓ ਵੀ, ਹੁਣ ਲਾਵਾਂਗੇ ਆਪਾਂ ਧੂਣੀ, ਬਾਲਾਂਗੇ। ਡੱਕੇ ਆ ਗਏ ਐ। ਓਏ ਇਹਨੂੰ ਚੱਕ, ਉਧਰ ਲੈ ਚੱਲ, ਉਧਰ ਖੁੰਝੇ ਮਾ। ਡੱਬੀ ਲੈ ਕੇ ਆ।
ਜਾਏ ਕੇ ਮਾਰੇ ਡੱਬੀ ਲੈ ਆ।
ਜੇ ਡੱਬੀ ਲੈ ਕੇ ਆ ਜੱਸੇ ਨੇ ਘਰਾਂ ਦੇ, ਭੱਜ ਕੇ ਜਾ। ਆ ਮੇਰੇ ਤਾਏ ਦਾ ਮੁੰਡਾ ਆ ਗਿਆ, ਆ ਹੈਪੀ, ਆ ਹੈਪੀ ਆ ਗਿਆ, ਕਹਿੰਦੇ ਹੈਪੀ। ਹੋਰ ਵੀਰ, ਕੀ ਹਾਲ ਹੈ?
ਕਿਹਨੂੰ ਦਿਖਾ ਰਿਹਾ?
ਦਿਖਾ ਨਹੀਂ, ਆਪਾਂ ਬਲੌਗ ਬਣਾ ਰਹੇ ਹਾਂ, ਬਲੌਗ ਸ਼ੂਟ ਕਰ ਰਹੇ ਹਾਂ। ਹੋਰ ਠੀਕ ਹੈ?
ਮਾਰਾ
ਤੂੰ ਵੀ ਕਹਿੰਦੇ ਭੈਣ ਚੋ ਉੱਥੇ ਬੰਦੇ ਰੱਖ ਰਹੇ, ਬੰਦੇ ਪਤਾ ਕਿੰਨੇ ਰੱਖ ਰਹੇ ਉੱਥੇ?
ਕਿੱਥੇ? ਭੈਣ ਵੈਕੈਂਸੀ ਪਤਾ ਕਿੰਨੀ ਆ ਉੱਥੇ?
ਮੈਂ ਤਾਂ ਕਿਹਾ ਵੀ ਤੈਨੂੰ ਚੱਲ, ਮੈਂ ਤੇ ਸਵੇਰੇ ਤੇਰਾ ਇੰਟਰਵਿਊ ਕਰਵਾ ਦਿਆਂ, ਬੋਲ ਚੱਲੇ। ਜਾਂਦਾ ਤਾਂ ਹੈ ਨਹੀਂ।
ਉੱਥੇ ਜਾ ਕੇ
ਉਹ ਇਸਕੀ ਨਹੀਂ।
ਉੱਥੇ ਜਾ ਕੇ ਕਹਿ ਰਿਹਾ ਮੇਰਾ BA ਕਰੀ ਵੀ ਮੈਂ। ਇਹਨੂੰ ਦੇਖ ਕੇ ਅਫਸਰ ਖੜੇ ਹੋ ਜਾ।
ਨਾ, ਬਾਤ ਸੱਚ ਹੈ ਬਈ, ਜਿਸ ਟਾਈਮ ਹੈਪੀ ਨੇ ਡਿਗਰੀਆਂ ਗਿਣਾਈਆਂ ਨਾ, ਬਲਵਿੰਦਰ ਖੜਾ ਹੋ ਗਿਆ ਤਾ ਕੁਰਸੀ ਛੱਡ ਕੇ।
ਬਲਵਿੰਦਰ ਹੀ ਛੱਡ।
ਹਾਂ।
ਜੇ ਇੱਥੇ ਜੇ ਪਊਆ ਲਗਾ ਮੱਗ ਗਿਆ, ਸਾਰੇ HR ਨੂੰ ਲਾ ਦੇਗਾ।
ਯੋ ਕੀ ਹੈ ਚਤਕਾਰਾ ਲੈ।
ਬਾਹਰ ਚਲੋ।
ਚੱਲ ਚਤਕਾਰਾ।
ਯੋ ਨੂੰ ਨਾ ਕਰੇ ਨਾ, ਯੋ ਨੂੰ ਨਾ ਕਰੇ। ਬਾਈ ਸਾਹਿਬ 20 ਸਾਲ ਹੋ ਗਏ ਕਮੈਂਟਰੀ ਕਰਦੇ ਨੂੰ।
ਠੰਡ ਬਹੁਤ ਹੈ ਬਈ। ਆਹਾ।
ਚਤਕਾਰਾ ਵਾਲਾ ਨਿਊ ਨਾ ਕਹਿੰਦੇ ਵੀ ਜਿੰਨੇ ਸਮੇਂ ਇੱਕ ਦਿਨ ਮਾ, ਵੀ ਜਿੰਨੇ ਸਮੇਂ ਮਹੀਨੇ ਮੈਂ ਕਮਾਵਾਂ, ਓਨੇ ਮੈਂ ਇੱਕ ਦਿਨ ਮਾ ਕਮਾਨੇ ਆ।
ਹੈਪੀ ਹੈ ਬਈ ਉਹ, ਕੋਈ ਪਤਾ ਨਹੀਂ।
ਮੈਂ ਛੋਟਾ ਹੈ ਹੀ ਦੁਕਾਨ।
ਹੈਪੀ, ਮੇਰੇ ਵਿਆਹ ਨੂੰ ਫਿਰ ਕੇਕ ਪਾਣਾ ਤਾਂ ਕੁੜਤਾ ਪਜਾਮਾ।
ਸ਼ੇਰਵਾਨੀ ਪਾਵੇ ਹੈਪੀ ਤੇਰੇ ਵਿਆਹ ਨੂੰ।
ਭੈਣ ਚੋ ਮੇਰੀ ਬਹੂ ਜੋਹੀ ਲਿਆਵੇ ਫਿਰ ਤਾਂ।
ਲਹਿੰਗਾ ਪਾ ਲਿਆ।
ਫੌਜੀਆਂ ਵਾਲੀ ਡਰੈਸ ਪਾ ਲਈ। ਛੁੱਟੀ ਲੈ ਕੇ ਜ਼ਰੂਰ ਸਾਹਿਬ ਨੂੰ ਸਲੂਟ ਮਾਰ ਕੇ।
ਢੋਲ ਪਵਾ ਲੈ ਯਾਰ ਢੋਲ। ਇਹ ਆ ਗਈ ਚੇਅਰ। ਪਾਥੀ ਦੇ ਲਿਆਂਦਾ ਇੱਕ ਮੰਮੀ ਨੇ।
ਚੋਰੀ ਪਾਪਿਆਂ ਨੂੰ।
ਜਾ ਜਲਦੀ ਲਿਆ ਇੱਕ ਚੱਕ। ਬੈਠੇ ਹੀ ਹੋ ਰਿਹਾ ਫਿਰ ਪੈਸੇ ਦੇ 10 ਰੁਪਏ। 10 ਰੁਪਏ ਲੈਣੇ। ਦੇਖ 10 ਰੁਪਏ।
2-3 ਦਿਨ ਹੋ ਗਏ ਬਈ, ਬਹੁਤ ਠੰਡ ਹੈ, ਬੁਰਾ ਹਾਲ ਹੈ ਠੰਡ ਦਾ।
20 ਰੁਪਏ ਡਾਲਰ। 10 10 ਦੇ ਹਾਂ ਦੋਵਾਂ ਨੂੰ ਜਲਦੀ ਲਿਆ।
ਤੇ ਦੇਖੋ ਅੱਜ ਆਪਾਂ ਆਪਣੀ ਧੂਣੀ ਲਾ ਲਈ ਪਿੰਡ ਮਾ, ਆਪਣੇ ਯਾਰ ਮਿੱਤਰ ਬੈਠੇ ਆ ਸਾਰੇ।
ਕਹ ਮੰਮੀ ਅੱਧੀ ਦੇ ਜਾਂ ਇੱਕ ਦੇ ਦੇ ਪਾਥੀ। ਤਾਂ ਹੀ ਬੋਲ ਕੁਛ ਇਹ ਤਤਲਾ ਬੰਦਾ। ਚੱਲ
ਵੇ ਚਾਰਾਂ ਨੂੰ ਇਕੱਠੇ ਕਰ ਇਹਨਾਂ ਨੂੰ ਪਹਿਲਾਂ ਵਾਂਗੂ।
ਰੇ ਇਹਦੇ ਚਾਰੇ ਜਣੇ ਤੋਤਲੇ, ਯੋ ਕੱਦੀ ਵਾਲਾ ਯੋ ਹੋਇਆ ਜੋਨੀ, ਇੱਕ ਉਹ ਜੋਧੇ ਵਾਲਾ।
ਕਿਹੜੇ ਕਿਹੜੇ?
ਹਾਂ।
ਸਮਝ ਚਾਰਾ ਕੀ ਲੱਗ ਰਹੀ ਭੈਣ ਜੋ ਇੱਕ ਦੂਸਰੇ ਨੂੰ ਪਤਾ ਨੀ ਕਿਆ ਕਰਿਆ ਕਿਆ ਨਹੀਂ। ਪਿੰਦਰ ਨੂੰ ਕਰਿਆ ਦਿਲ ਆ ਜਾ, ਦਿਲ ਨਹੀਂ ਜਾਂਦਾ ਤੂੰ ਨੰਨਾ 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 ਨੰਨਾ
ਮੈਂ ਤਾਂ ਨਹੀਂ ਬੋਲਿਆ ਹੀ ਨਹੀਂ।
ਲੈ ਰੇ ਪਤੋੜੂ ਨੂੰ।
ਮੈਂ ਤਾਂ ਸੁਣੀ ਤਾਂ ਮੈਂ ਨਾ ਸ਼ਾਮ ਨਾ ਤੂੰ ਸ਼ਾਮ ਨੂੰ ਖੇਲਣ ਨਹੀਂ ਨਾ ਸਵੇਰ ਨੂੰ ਖੇਲਣ ਦਿੰਦਾ।
ਦੇ ਮੈਨੂੰ ਪੈਸੇ, ਦੇ ਪੈਸੇ, ਦੇ ਪੈਸੇ,
ਕਿਹੜੇ ਪੈਸੇ?
ਦੇ ਦੇ।
ਸਵੇਰੇ ਸਕੂਲ ਮੈਂ ਜਾਂਦੇ ਵੀ ਲੈ ਲਈ।
ਨਾ ਨਾ, ਹਾਂ, ਨਾ।
ਅਰੇ ਗਿੱਚੀ ਮਾ ਮਾਰ ਕਾ ਕਰਾਂ ਭੇਜ ਰੇ।
ਗਾਣਾ ਸੁਣਾ ਦੇ ਇੱਕ ਸਾਰੇ ਬੰਦਿਆਂ ਨੂੰ, ਇੱਕ ਸੁਣਾ ਦੇ।
ਨਾ।
ਚੱਲ ਸੁਣਾ ਦੇ ਜਲਦੀ।
20 ਰੁਪਏ ਦੇਗਾ। 20 ਕਹਿ ਰਿਹਾ ਵੀ ਇੰਨੇ ਬੰਦੇ ਸੁਣ ਰਹੇ, 20 ਰੁਪਏ। ਹੈਪੀ ਗਾਣਾ ਸੁਣਾ ਵਾ ਮੂਸੇ ਵਾਲੇ, ਸਿੱਧੂ ਮੂਸੇ ਵਾਲੇ ਆ।
ਚੱਲ ਚੱਲ 20 ਮੈਂ ਦੇਗਾ, ਚੱਲ
ਚੱਲ 40 ਹੋ ਗਏ, ਚੱਲ ਜਲਦੀ ਚੱਲ ਚੱਲ।
40। ਆ ਜਾ ਉਰੇ ਆ ਜਾ, ਇੱਕ ਸੁਣਾ ਦੇ।
ਜਿੱਦਣ ਮੇਰੀ YouTube ਤੇ ਇਨਕਮ ਆ ਗਈ ਅੱਧੀ ਤੇਰੀ।
ਓ ਵੈਰੀ ਗੁੱਡ।
ਚੱਲ ਬਈ ਗਾਣਾ ਸੁਣਾ ਦੇ, YouTube ਤੇ ਪੈਸੇ ਆਵੇਂ।
ਕਿਹੜੀ?
ਪੈਸੇ ਮਿਲਾ 20 ਰੁਪਏ ਦੇਖਣੇ, ਦੇਖ ਕਿੰਨੇ ਲਿਖੇ ਪਏ ਨੇ।
20।
20 20 ਹੈਪੀ ਤੇਰੇ ਆ, 40 20 ਇੱਥੇ ਦੇਗਾ, 60।
ਹਾਂ ਹਾਂ ਬਈ ਵੀ
ਚੱਲ
ਮੈਂ ਤਾਂ ਹਾਂ।
ਹਾਂ ਲੈ 10 70 ਹੋ ਗਈ।
ਚੱਲ,
ਤੋਤੇ ਤਾਂ ਕਹਿੰਦੇ ਦੇਗਾ ਬਈ 90 ਹੋ ਗਈ।
ਹਾਂ ਹਾਂ 20 ਮੇਰੇ ਕਿੱਧਰ ਦੇ। ਚੱਲ
ਲੈਣ ਦਾ ਤਾਂ ਹੈ ਨੀ।
ਦਹੇਗੇ ਗਾਣਾ ਦਾ ਸੁਣਾ ਉਰਾ ਆ ਜਾ ਸੰਨੀ
ਪਹਿਲਾਂ ਗਾਲ ਜੀ।
ਕਿਹੜਾ ਕਿਹੜਾ
ਤੇ ਮੂਸੇ ਸੁਣਾ ਦੇ।
ਚੱਲ ਚੱਲ ਜਲਦੀ,
ਹਾਂ ਜਿਹੜਾ ਮਰਜ਼ੀ
ਉਹ ਜਿਹੜਾ
ਜਿਹੜਾ ਮਰਜ਼ੀ ਸੁਣਾ ਦੇ, ਦੇ ਸ਼ੂਟ ਕਰਤੇ ਆਪਾਂ ਨੇ ਤੇਰਾ।
ਕਹਿ ਰਿਹਾ, ਜਿਹੜਾ ਮਰਜ਼ੀ ਸੁਣਾਵਾਂਗਾ, ਤੇਰੀ ਮਰਜ਼ੀ ਆ, ਉਰਾ ਆ ਜਾ ਮੇਰੇ ਪਾਸ।
ਚੱਲ ਚੱਲ ਬਈ
ਹਰਦਿਆਲ ਦਾ।
ਇਹ ਉਰਾ ਬੈਠ, ਵਧੀਆ ਜਿਹਾ ਸੁਣਾ ਕੋਈ
ਗਾਣਾ ਸੁਣਾ ਦੇ ਐਨ ਘੈਂਟ ਜਾ, ਐਨ ਚੱਕਗਾ।
ਜਿਹੜਾ ਕਹੇਗਾ।
ਚੱਲ ਬਈ।
ਸਰੇ ਸਰ ਪੱਚ ਸਰ ਪੈਂਟ ਕੋਟ ਦੂੰ ਰੱਖੀ ਰੱਬ ਲਈ ਕਵੀ ਤੇ ਤੂੰ ਗਲਾ ਜੂ ਜੱਜ ਬੁਰੇ ਦਾ ਨਾ ਉਹਨੂੰ ਕਹਿ ਦੂ ਲਵ you.
ਆਏ ਹੋਏ।
ਆਹਾ
ਪੈ ਗਿਆ ਕੇਸ ਵਿੱਚ ਕੀ ਕਹੇਗੀ ਤੇਰੇ ਪੁੱਛੇ ਤੇ ਤਿਹਾਰ ਜੱਟ ਨੇ।
ਹਾਂ
ਤੇਰੀਆਂ ਸਹੇਲੀਆਂ ਤੋਂ ਉੱਤੋਂ ਸਿਰੇ ਦੀ ਮਿੱਤਰਾਂ ਨੇ ਮੈਂ ਬਣੇ ਤੋਂ ਯਾਰ ਚੱਕਰੇ।
ਉਂਗਲੀ ਘੁਮਾ ਦੇ।
ਤੇਰੀਆਂ ਸਹੇਲੀਆਂ ਤੋਂ ਉੱਤੋਂ ਸਿਰੇ ਦੀ ਮਿੱਤਰਾਂ ਨੇ ਮੈਂ ਬਣਾ ਤੋਂ ਯਾਰ ਚੱਕਰੇ। ਹਾਏ।
ਹਾਏ,
ਆ ਕੋਈ ਹੋਰ ਨਾ ਨਾ
ਨਾ ਨਾ।
ਇਹ ਦੇਖੋ ਵੀ ਗੁਲਾਬ ਸਿੱਧੂ ਵੀ ਫੇਲ ਕਰਤਾ ਮੁੰਡੇ ਨੇ। ਚੱਲ ਹੋਰ ਆਣ ਦੇ, ਹੋਰ ਆਣ ਦੇ।
ਸਿੱਧੂ ਮੂਸੇਵਾਲੇ ਦਾ ਸੁਣਾ, ਸਿੱਧੂ ਮੂਸੇਵਾਲੇ ਦਾ, ਸਿੱਧੂ ਮੂਸੇਵਾਲੇ ਦਾ ਆਵਾ ਤਾਂ ਹੈ ਤੈਨੂੰ।
ਨਾ। ਉਹ ਨਾ, ਉਹ ਭੁੱਲ ਗਿਆ ਮੈਂ।
ਹੋਰ ਸੁਣਾ ਦੇ ਫਿਰ ਕੋਈ ਕਹਿਣ ਜਾ।
ਚੱਲ ਚੱਲ ਆਣ ਦੇ ਜਲਦੀ।
ਖੜ ਜਾ।
ਬਹੁਤ ਗਾਣੇ ਆ ਮੈਂ ਇਹਨੂੰ।
ਅੱਛਾ
ਹੋਰ
ਕਿਹੜਾ ਸੁਣਾਵਾਂ? ਜੱਟ ਹਾਥੀ ਦੇ ਗੱਗੂ ਗਿਣਦੇ ਝੂਮ ਝੂਮ ਕੇ ਤੁਰਤੇ।
ਆਹ
ਜੱਟ ਹਾਥੀ ਕੇ ਗੁੱਗੂ ਗਿਣਤੇ ਝੂਮ ਝੂਮ ਕੇ ਤੁਰਤੇ। ਦਿਲ ਮਾਰ ਕੇ ਸ਼ੌਂਕੀ ਨੀ ਮਿਲ ਦਿਲ ਦਿਲ ਮੰਗਦੀ ਯਾ ਉਹ ਲੈ।
ਚੱਲ ਚੱਲ।
ਭੈਣ ਚੋਦੀ ਸਾਰੇ ਕੰਮ ਕੀ।
ਨਹੀਂ ਬੋਲਣਾ, ਸਾਇਲੈਂਟ।
ਜੱਟ ਕਬਜੇ।
ਜੱਟ ਕਬਜੇ।
ਚੱਲ ਬਈ ਚੱਲ।
ਜੱਟ ਕਬਜੇ ਲੈਣ ਦਾ ਸ਼ੌਂਕੀ ਨੀ, ਦਿਲ ਵੱਡੇ ਦਿਲ ਮੰਗਦੀ, ਜੱਟ ਕਬਜੇ ਲੈਣ ਦਾ, ਹਾਏ।
ਯੋ ਹਾਏ ਨਾ ਕਰੇ ਕਰ ਬਾਅਦ ਮਾ।
ਇਤਰੀ ਹੋਰ।
ਜਾਂ ਇਤਰੀ ਹੋ, ਸਾਰਾ ਕਮਾਲ ਤਾਂ ਹਾਏਗਾ।
ਇੱਕ ਹੋਰ ਸੁਣਾ ਦੇ ਵੀ।
ਚੱਲ ਇੱਕ ਹੋਰ।
ਨਾ ਓਏ।
ਸੁਣਾ ਦੇ।
ਚੱਲ ਜਲਦੀ। 40।
20-20 ਰੁਪਏ ਲਗਾ ਉਰਾ ਗਾਣਾ।
40 ਰੁਪਏ ਬਣ ਗਏ।
ਇਹ ਵੀ ਇਹਨਾਂ ਨੂੰ ਕਮੈਂਟਰੀ ਸੁਣਾ ਦੇ।
ਚੱਲ ਚੱਲ।
ਮੁੱਠੀ ਮਾ ਪਾ ਦੇ, ਮੁੱਠੀ ਮਾ ਪਾ ਦੇ ਭੈਣ 20 ਰੁਪਏ ਯਾਰ।
ਮੇਰੀ ਬਾਤ ਸੁਣ ਇੱਕ, ਓਏ ਸੁਣ।
ਯਾਰ 10 ਰੁਪਏ ਕੱਢ।
ਨਹੀਂ।
ਕਮੈਂਟਰੀ ਸੁਣਾ ਦੇ ਵੀ।
ਇੱਕ ਗਾਣੇ ਕੇ 20 ਰੁਪਏ ਆ, ਦੋ ਸੁਣਾ ਦੇ, 40 ਬਣ ਗਏ।
ਸੁਣਾਵਾ ਆਇਓ ਕਮੈਂਟਰੀ।
ਚੱਲ ਬਈ।
ਸੁਣਾ ਦੇ।
ਕਮੈਂਟਰੀ ਕੇ 50 ਸਿੱਧੇ, ਚੱਲ। ਹਾਂ, ਚੱਲ ਚੱਲ, ਆਣ ਦੇ।
ਨਾ ਓਏ।
ਮਹਿੰਗਾ ਕਲਾਕਾਰ ਹੈ ਉਹ।
ਚੱਲ ਮੇਰੇ ਵਿਆਹ ਮੈਂ ਤੇਰਾ ਗਾਣਾ ਲਵਾਵੇਂ ਫਿਰ ਆਪਾਂ।
ਤੇਰੇ ਨਾਮ ਕੇ ਦੋ।
ਕਲਾਕਾਰ ਹੈ।
ਬੰਦੇ ਕੇ ਤੂੰ ਇਹ ਕਹਿ ਰਿਹਾ ਆਂਦੀ ਨਹੀਂ ਇਹਨੂੰ ਕਮੈਂਟਰੀ।
ਆਵਾਜ਼ ਦੇ ਵਧੀਆ ਕਰਾਇਓ।
ਹਰ ਜੋ ਖਾਜ ਹੋ ਰਹੀ ਹੈ ਹਲੇ ਕਮੈਂਟਰੀ।
ਸ਼ਰਤ ਲਾ ਲੈ ਲੈ 50 50।
ਸੁਣਾ ਦੇ, ਸੁਣਾ ਦੇ।
ਦੇਖੋ ਬਈ ਪਿੰਡਾਂ ਵਾਲੀ ਮੌਜ ਦੇਖੋ, ਚੈੱਕ ਕਰੋ। ਆਹਾ, ਬਾਹਰਲੇ ਦੇਸਾਂ ਮੈਂ ਐਸਾ ਨਜ਼ਾਰਾ ਹੈ?
ਤੂੰ ਵੀ ਕਰ ਸ਼ੁਰੂ।
ਨਹੀਂ ਹੈ। ਪਿੰਡ ਮਾ ਮੌਜ ਹੈ, ਮੌਜ।
ਲੈ ਮਿੱਤਰੋ, ਪਾਵਰ ਕਬੱਡੀ ਦਾ ਮੈਚ। ਲੈ ਪਟੋਗੇ ਪਾ ਲਿਆ। ਇੱਕ ਪਾਸੇ ਲਵਲੀ, ਇੱਕ ਪਾਸੇ ਜੱਟਾ। ਲੈ ਮਿੱਤਰੋ, ਕਬੱਡੀ ਪੈ ਗਈ। ਏ ਕੁੱਕਾ, ਏ ਠਾ, ਠਾ, ਠਾ।
ਇੱਕ ਪਾਸੇ।
ਇਹ ਚੁੱਪ ਚੁੱਪ, ਇੱਕ ਮਿੰਟ, ਸਾਰਿਆਂ ਨੂੰ ਕਹੇਗਾ ਚੈਨਲ ਸਬਸਕ੍ਰਾਈਬ ਕਰ ਲਿਓ।
ਚੈਨਲ ਸਬਸਕ੍ਰਾਈਬ ਕਰ ਲਓ।
ਸਪਰੇ ਕਰ ਲਿਓ ਇਹ।
ਦੁਬਾਰਾ ਕਹਿ ਦੇ ਇੱਕ ਵਾਰੀ, ਚੈਨਲ ਸਬਸਕ੍ਰਾਈਬ ਕਰ ਲਿਓ।
ਸਬ ਕਿਆ ਕਰਨਾ?
ਕਹਿ ਦੇ, ਕਹਿ ਦੇ ਇੱਕ ਵਾਰੀ ਕਾ ਚੈਨਲ ਸਬਸਕ੍ਰਾਈਬ ਕਰ ਲਿਓ।
ਚੈਨਲ ਸਰਕਾਰੀ ਉਹ ਲੈ, ਕਰਨਾ ਨਹੀਂ ਆਂਦਾ।
ਚੱਲ ਕੋਈ ਨਹੀਂ, ਤੂੰ ਸਿੱਧਾ ਹੀ ਕਹਿ ਦੇਗਾ ਲਾਈਕ ਕਮੈਂਟ ਕਰ ਦਿਓ।
ਲਾਈਕ ਕਮੈਂਟ ਕਰ ਦੋ।
ਹਾਂ, thank you. ਚਲ ਹੋਰ ਸੁਣਾਏਗਾ ਕੁਛ?
ਨਾ ਬਸ।
ਚਲੋ ਠੀਕ ਹੈ, ਕਿਆ ਬਾਏ ਬਾਏ ਕਰ ਦੇਗਾ ਹੁਣ, ਟਾਟਾ ਬਾਏ ਕਾ, ਓਕੇ।
ਟਾਟਾ ਬਾਏ, ਓਕੇ।
ਪੈਸੇ ਲੈ ਲੈ।
ਇਹ ਦੇਖੋ ਬਈ, ਸਾਰਿਆਂ ਨੇ ਗਾਣਾ ਸੁਣ ਲਿਆ, ਉਸ ਤੋਂ ਬਾਅਦ ਆਪਣਾ ਪੇਮੈਂਟ ਇਕੱਠੀ ਕਰ ਲੈ ਸਾਰਿਆਂ ਦੇ। ਚੱਲ ਬਈ, ਕਹਿ ਦੇ ਕੱਲੇ ਕੱਲੇ ਨੂੰ, ਕਹਿ ਦਿਓ ਬਈ।
ਭਾਈ, ਪੇਮੈਂਟ ਇਕੱਠੀ ਕਰ ਦੋ, ਦਿਓ ਇੱਧਰ।
ਹਾਂ, ਕਹਿ ਕੱਲੇ ਕੱਲੇ ਨੂੰ, ਕਹਿ ਕੱਲੇ ਕੱਲੇ ਨੂੰ, ਕਹਿ ਦੇ ਪੈਸੇ।
ਭਾਈ, ਪੇਮੈਂਟ 20 ਰੁਪਏ ਦੇ ਦੀ ਬਾਈ।
ਬਈ ਪਹਿਲਾਂ ਆਪਣਾ ਕਮੈਂਟਰੀ ਪੂਰੀ ਕਰ, ਪੈਸੇ ਤਾਂ ਮਿਲੇਂਗੇ।
ਭਾਈ, ਕਰ ਲਈ। ਜੱਸਾ ਦੇ ਦੇਗਾ।
ਨਾ ਨਾ, ਅੱਧੀ ਸੁਣਾਈ ਉਹਦਾ ਤਾਂ।
ਜੱਸਾ ਚਾਚਾ ਦੇ ਦੇਗਾ।
10% ਸੁਣਾਈ ਆ।
ਜੋਨੀ ਦੇ ਦੇਗਾ।
ਦੇ ਜੋਨੀ ਦੇ ਨਹੀਂ ਹੈ।
ਹੈਗੀ ਹੈ ਜੋਨੀ।
ਜੋਨੀ, ਕਿੰਨੇ ਪੈਸੇ ਕਰਨੇ ਆ ਇਹਨੂੰ ਬਈ ਆਪਾਂ? ਆਓ ਦੇਖ, ਜਵਾਬ ਦੇਗਾ, ਕਰੇ ਹੈ ਨਹੀਂ ਬਸ।
ਪਹਿਲਾਂ ਕਮੈਂਟਰੀ ਪੂਰੀ ਕਰ, ਫਿਰ ਮੈਂ।
ਓ ਭਾਈ।
ਅੱਛਾ, ਨਿਊ ਦੱਸ ਦੇ ਪੈਸੇ ਕਿੰਨੇ ਕਿੰਨੇ ਦੇ ਹੈ?
उन्हें ते है।
ਠੀਕ ਹੈ।
किसी ने नहीं दे।
ਹੋਰ ਕਿਸੇ ਨੇ ਨਹੀਂ ਦੇ?
ਤੰਨੇ ਨਹੀਂ ਦੇ।